ਸ਼੍ਰੀ ਅਕਾਲ ਮਿੱਤਰੋ, ਇੱਧਰ ਖੜੇ ਆ ਜੀ ਦੋ ਟਰੈਕਟਰ, ਸਵਰਾਜ 855 FE ਤੇ ਫਾਰਮ ਟਰੈਕ 60 ਖੜਾ ਜੀ। ਇਹ ਬਾਈ ਹੁਣਾਂ ਕੋਲ ਦੋ ਟਰੈਕਟਰ ਸੇਲ ਆ ਜੀ ਤੇ ਆਪਾਂ ਗੱਲਬਾਤ ਕਰਦੇ ਹਾਂ ਜੀ ਬਾਈ ਨਾਲ। ਤੇ ਵੀਰੇ, ਕੀ ਡਿਮਾਂਡ ਹੈ ਟਰੈਕਟਰ ਦੀ ਇਹਦੀ?
ਵੀਰੇ, ਇਹਦੀ ਹੈਗੀ 5,80,000।
5,80,000 ਰੁਪਏ ਡਿਮਾਂਡ ਹੈ ਇਹਦੀ, ਠੀਕ ਆ।
ਹਾਂਜੀ।
ਤੇ ਕੋਈ ਕੰਪਲੇਂਟ ਤਾਂ ਨਹੀਂ ਵੀਰੇ?
ਨਾ ਵੀਰ ਨਾ, ਹਜੇ ਤੱਕ ਮਾਰ ਕੇ ਨਾਲ ਦੇ ਪਏ ਟਾਇਰਾਂ ਦੇ।
ਇੰਜਨ ਗੇਅਰ ਦਾ ਵੀਰੇ ਓਕੇ ਆ ਜਮਾ?
17 ਮਾਡਲ ਆ।
ਅੱਛਾ, 17 ਮਾਡਲ ਆ ਵੀਰੇ।
ਮਾਰ ਕੇ ਨਾਲ ਦੇ ਪਏ ਟਾਇਰਾਂ ਦੇ।
ਮਾਰ ਕੇ ਨਾਲ ਦੇ, ਹਾਂ।
ਤੇ ਇੰਜਨ ਨੂੰ ਅਜੇ ਤੱਕ ਇੱਕ ਕਲਮ ਨਹੀਂ ਲੱਗੀ, ਨਾ ਕੋਈ ਚਾਬੀ ਲੱਗੀ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਪਹਿਲੇ ਨਾਂ ਤੇ ਟਰੈਕਟਰ ਇਹ।
ਪਹਿਲੇ ਨਾਂ ਟਰੈਕਟਰ ਆ।
ਹਾਂਜੀ।
ਤੇ ਪੇਂਟ ਹੋਇਆ ਵੀਰੇ ਕਿ ਓਰੀਜਨਲ ਆ?
ਨਾ ਨਾ, ਰੀਜਨਲ ਸਾਰਾ ਪੇਂਟ ਵੀਰੇ, ਰੀਜਨਲ ਆ।
ਸਾਰਾ ਓਰੀਜਨਲ ਟਰੈਕਟਰ ਆ, ਹਾਂ, ਠੀਕ ਆ। ਤੇ ਆਹ ਦੇਖ ਸਕਦੇ ਮਿੱਤਰੋ, ਕਿਸੇ ਪਾਸੋਂ ਲੀਕ ਸ਼ੀਕ ਨਹੀਂ।
ਸਾਰਾ ਪੇਂਟ ਰੀਜਨਲ ਪਿਆ।
ਬਾਈ ਕਹਿੰਦਾ ਇੰਜਨ ਗੇਅਰ ਦੀ ਪੂਰੀ ਗਾਰੰਟੀ ਆ ਤੇ ਪਹਿਲੇ ਨਾਂ ਟਰੈਕਟਰ ਇਹ। ਤੇ ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ ਹੋ, ਫੁੱਲ ਹੀ ਟਾਇਰ ਪਏ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਕੋਈ ਵੀ ਨਟ ਨਹੀਂ ਖੁੱਲਾ ਬਾਈ ਕਹਿੰਦਾ। ਤੇ ਪੰਜਾਬ ਨੰਬਰ ਆ। ਤੇ ਇੱਕ ਬਾਈ ਕੋਲ ਇੱਧਰ ਖੜਾ ਹੀ ਫਾਰਮ ਟਰੈਕ, ਤੇ ਇਹਦੀ ਕੀ ਡਿਮਾਂਡ ਆ ਵੀਰੇ?
5,80,000।
5 580, ਬਾਕੀ ਮੌਕੇ ਤੇ ਹੋ ਜੂ ਬਾਅਦ ਘੱਟ ਵੀਰੇ।
ਹਾਂਜੀ ਹਾਂਜੀ ਹਾਂਜੀ
ਠੀਕ ਆ, 17 ਮਾਡਲ ਆ ਹਨਾ।
ਹਾਂਜੀ ਹਾਂਜੀ, ਚੈੱਪ ਵਾਲੀ ਵੀਰੇ।
ਤੇ ਕਾਪੀ ਚੈੱਪ ਵਾਲੀ ਆ ਵੀਰੇ? ਕਾਪੀ ਚੈੱਪ ਵਾਲੀ ਆ, ਠੀਕ ਆ। ਤੇ ਬਾਕੀ ਇੱਧਰ ਖੜਾ ਹੀ ਫਾਰਮ ਟਰੈਕ, ਇਹਦੀ ਡਿਮਾਂਡ ਦੱਸ ਦਿਓ ਵੀਰੇ।
ਇਹ 2007 ਮਾਡਲ ਹੈ ਵੀਰੇ, ਪਹਿਲੇ ਨਾਂ ਤੇ ਇਹ।
7 ਮਾਡਲ ਆ, ਪਹਿਲੇ ਨਾਂ, ਠੀਕ ਆ ਵੀਰੇ।
ਹਾਂਜੀ
ਤੇ ਇਹ ਵੀਰੇ ਸਾਰਾ ਰੀਜਨਲ ਹੀ ਕਿ ਟਾਇਰ ਨਵੇਂ ਆ ਹਨਾ?
ਹਾਂਜੀ, ਮੂਹਰੇ ਨਵੇਂ, ਮਗਰ 70 75 ਪੈਸੇ ਆ
ਅੱਛਾ, ਉਹ ਨਾਲ ਦੀ ਹੈ ਵੀਰੇ?
ਪਏ ਹੋਏ ਆ। ਉਹ ਨਾਲ ਦੇ ਆ, ਬਿਲਕੁਲ ਨਵੇਂ ਪਏ ਆ।
ਅੱਛਾ, ਠੀਕ ਆ, ਠੀਕ, ਨਵੇਂ ਆ ਟਾਇਰ ਮਤਲਬ, ਬਾਕੀ ਰੀਜਨਲ ਟਰੈਕਟਰ ਹਨਾ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦੀ ਗਾਰੰਟੀ ਹੈ ਵੀਰੇ?
ਇੰਜਨ ਗੇਅਰ ਦੀ ਗਾਰੰਟੀ ਆਪਣੀ ਵੀਰੇ।
ਠੀਕ ਆ ਵੀਰੇ, ਕਿਸੇ ਪਾਸੇ ਲੀਕ ਸ਼ੀਕ ਨਹੀਂ।
ਹਾਂਜੀ ਹਾਂਜੀ, ਇਹ ਵੀ ਪਹਿਲੇ ਨਾਂ ਵੀਰੇ, ਚਿੱਪ ਵਾਲੀ ਕਾਪੀ ਇਹਦੀ ਵੀ।
ਇਹ ਪਹਿਲੇ ਨਾਂ ਵੀਰੇ? ਇਹ ਵੀ ਪਹਿਲੇ ਚਿੱਪ ਵਾਲੀ ਕਾਪੀ ਹੈ, ਠੀਕ ਆ ਵੀਰੇ।
ਹਾਂਜੀ
ਤੇ ਬਾਕੀ ਦੇਖ ਸਕਦੇ ਹੋ ਮਿੱਤਰੋ ਤੁਸੀਂ, ਬਾਈ ਕਹਿੰਦਾ 101% ਗਾਰੰਟੀ ਆ, ਕੋਈ ਵੀ ਉਲਾਂਭਾ ਨਹੀਂ ਗਾ। ਤੇ ਬਾਕੀ ਬਾਈ ਨੂੰ ਕਾਲ ਕਰ ਸਕਦੇ ਹੋ ਤੁਸੀਂ, ਨੰਬਰ ਬੋਲਾਂਗੇ ਬਾਈ ਦਾ। ਤੇ ਬਾਕੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਚਾਰੇ ਪਾਸੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਏ ਦੋਨੇ ਟਰੈਕਟਰ। ਤੇ ਇੱਕ ਆਹ ਫਾਰਮ ਟਰੈਕ ਆ ਜੀ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਖੜਾ ਜੀ ਸਵਰਾਜ 855, ਇਹਦੀ ਵੀ ਕੰਡੀਸ਼ਨ ਦੇਖ ਸਕਦੇ ਹੋ, ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਤੇ ਇਹ ਡਬਲ ਕਲੱਚ ਵੀਰੇ?
ਹਾਂਜੀ, ਡਬਲ ਕਲੱਚ ਦਾ ਆ, ਦੇਖ ਲਓ, ਹਜੇ ਤੱਕ ਸੀਲਾਂ ਨਾਲ ਦੀਆਂ ਪਈਆਂ।
ਹਾਂ, ਸੀਲਾਂ ਵੀ ਨਾਲ ਦੀਆਂ ਨਾ ਵੀਰੇ।
ਹਾਂਜੀ।
ਤੇ ਬਿਲਕੁਲ ਨਵਾਂ ਟਰੈਕਟਰ ਆ, ਬੇਝਿਜਕ ਹੋ ਕੇ ਬਾਈ ਕੋਲੋਂ ਬਾਈ ਨੂੰ ਕਾਲ ਕਰੋ ਤੇ ਗੱਲਬਾਤ ਕਰ ਸਕਦੇ ਹੋ ਤੁਸੀਂ।
ਬਹੁਤ ਘੱਟ ਚੱਲਿਆ ਵੀਰੇ, 1500 ਘੰਟੇ ਚੱਲਿਆ ਸਾਰਾ ਉਹ।
ਹਾਂਜੀ, 1500 ਘੰਟੇ ਚੱਲਿਆ, ਠੀਕ ਆ, ਠੀਕ ਆ ਵੀਰੇ।
1500 ਘੰਟੇ ਚੱਲਿਆ ਸਿਰਫ ਇਹ। ਹਾਂਜੀ, ਓਰੀਜਨਲ 1500 ਘੰਟੇ।
ਤੇ ਠੀਕ ਆ, ਤੇ ਆਹ ਕਿੰਨਾ ਚੱਲਿਆ ਵੀਰੇ?
ਇਹ ਤਾਂ ਫਿਰ ਵੀਰੇ ਇਹ ਵੀ ਥੋੜਾ ਹੀ ਚੱਲਿਆ, ਇੰਨਾ ਨਹੀਂ ਚੱਲਿਆ।
ਇਹ ਵੀ ਥੋੜਾ ਹੀ ਚੱਲਿਆ ਨਾ। ਬਾਕੀ ਬਾਈ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ।
ਹਾਂਜੀ।
ਨੰਬਰ ਬੋਲ ਦੇ ਵੀਰੇ ਆਪਣਾ।
62838 48600 600।
62838 48 600। ਤੇ ਹੋਰ ਵੀ ਨੰਬਰ ਹੈਗਾ ਵੀਰੇ? ਇੱਕ ਹੀ ਨੰਬਰ?
98799 66755।
98799 66755। ਇਹ
ਇੱਕ ਵੀਰ ਆਪਣੇ ਕੋਲ ਰੂਟਾਵੇਟਰ ਵੀ ਆ ਸੇਲ ਵਾਸਤੇ।
ਠੀਕ ਆ ਵੀਰੇ, ਰੂਟਾਵੀਟਰ ਵੀ ਹੈ, ਠੀਕ ਆ।
PDC company ਦਾ 21 ਮਾਡਲ ਆ, ਨਵਿਆਂ ਵਰਗੇ ਬਲੇਡ ਪਏ ਉਹਦੇ, 8 ਫੁੱਟਾ ਉਹ।
21 ਮਾਡਲ ਆ ਵੀਰੇ, ਠੀਕ ਆ, ਠੀਕ ਆ। 8 ਫੁੱਟਾ ਵਾ, ਉਹਦੀ ਕੀ ਡਿਮਾਂਡ ਆ ਵੀਰੇ?
ਹਾਂਜੀ। ਉਹਦੀ ਹੈਗੀ ਆਪਣੀ 75,000 ਰੁਪਈਆ।
75,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ ਬਾਅਦ ਘਾਟ।
ਹਾਂਜੀ, ਬਾਕੀ ਮੌਕੇ ਤੇ ਹੋ ਜੂਗੀ।
ਠੀਕ ਆ, ਠੀਕ ਆ। ਤੇ
ਬਲੇਡ ਹਜੇ ਤੱਕ ਵੀਰੇ ਘਸਣ ਤੱਕ ਨਹੀਂ ਲੱਗੇ ਉਹਦੇ, ਨਾਲ ਨਾਲ ਦੇ ਬਲੇਡ ਆ।
ਅੱਛਾ ਵੀਰੇ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਮਿੱਤਰੋ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। 101% ਗਾਰੰਟੀ ਆ। ਰੂਟਾਵੀਟਰ ਵੀ ਬਾਈ ਕੋਲੇ ਆ ਤੇ ਦੋ ਟਰੈਕਟਰ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਏ ਟਰੈਕਟਰ। ਬਾਕੀ ਰੂਟਾਵੀਟਰ ਵੀ ਆਈ ਨੂੰ ਤੁਹਾਨੂੰ ਦੱਸ ਹੀ ਦਿੱਤਾ ਕੰਡੀਸ਼ਨ ਕੀ ਆ।
ਇੱਕ ਵੀਰੇ ਆਪਣੇ ਕੋਲ ਟਰਾਲੀ ਸੇਲ ਆ, ਟਰਾਲੀ ਵੀ ਸੇਲ ਆਪਣੇ ਕੋਲ।
ਤੇ ਠੀਕ ਆ ਵੀਰੇ, ਟਰਾਲੀ ਵੀ ਸੇਲ ਆ।
ਹਾਂਜੀ, 13 6.5 ਦੀ ਆ।
ਅੱਛਾ, 13 6.5 ਦੀ ਟਰਾਲੀ ਆ ਤੇ ਉਹਦੀ ਕੀ ਡਿਮਾਂਡ ਆ ਵੀਰੇ?
ਹਾਂਜੀ, ਉਹਦੀ ਆਪਾਂ 1.25 ਲੱਖ ਮੰਗਦੇ ਆ ਵੀਰੇ।
1.25 ਲੱਖ ਰੁਪਏ। ਠੀਕ ਆ। ਬੈੱਡ ਬੁੱਡ ਲੱਗਿਆ ਵੀਰੇ?
18 19 ਕੁਇੰਟਲ ਦੀ weight ਆ।
ਬੈੱਡ ਬੁੱਡ ਵੀ ਲੱਗਿਆ।
ਹਾਂਜੀ, 2.5 ਫੁੱਟ ਬੈੱਡ ਆ ਉਹਦਾ ਤੇ 2.5 ਫੁੱਟ ਵਾਟ ਵੀ,
ਠੀਕ ਆ, ਠੀਕ ਆ। 2.5 ਫੁੱਟ ਬੈੱਡ ਆ। ਠੀਕ ਆ, ਠੀਕ ਆ ਵੀਰੇ।
ਤੇ ਪੂਰੀ ਹੈਵੀ ਟਰਾਲੀ ਆ, 18 19 ਕੁਇੰਟਲ ਦੀ ਟਰਾਲੀ ਆ।
ਤੇ 18 19 ਕੁਇੰਟਲ ਦੀ ਟਰਾਲੀ ਪੂਰੀ ਹੈਵੀ ਆ, ਚਾਦਰ ਚੁੱਦਰ ਪੂਰੀ ਮੋਟੀ ਪਈ ਆ।
ਹਾਂਜੀ ਹਾਂਜੀ, ਵਧੀਆ ਸਾਫ਼ ਪਈ ਬਾਈ ਚਾਦਰ,
ਠੀਕ ਆ, ਠੀਕ ਆ ਵੀਰੇ। ਤੇ ਬਾਕੀ ਬਾਈ ਨਾਲ ਤੁਸੀਂ ਉਸ ਦੋ ਨੰਬਰਾਂ 'ਤੇ ਤੁਸੀਂ ਜਿਹੜਾ ਮਰਜ਼ੀ ਨੰਬਰ ਲਾ ਕੇ ਗੱਲਬਾਤ ਕਰ ਸਕਦੇ ਹੋ। ਤੇ ਇੱਕ ਬਾਈ ਕੋਲ ਰੂਟਾਵੀਟਰ ਆ, ਦੋ ਟਰੈਕਟਰ ਆ ਤੇ ਇੱਕ ਟਰਾਲੀ ਆ। ਤੇ
ਡਬਲ ਹਿੱਸਾ ਉਹਦਾ ਟਰਾਲੀ ਦਾ।
ਡਬਲ ਹਿੱਸਾ ਵੀਰੇ?
ਹਾਂਜੀ, ਟਾਇਰ ਸਿੰਗਲ ਆ, ਮਤਲਬ ਟਾਇਰ ਸਿੰਗਲ ਆ, ਹਿੱਸਾ ਡਬਲ ਆ ਉਹਦਾ।
ਠੀਕ, ਹਿੱਸਾ ਡਬਲ ਆ, ਟਾਇਰ ਸਿੰਗਲ ਆ।
ਹਾਂਜੀ।
ਠੀਕ ਆ। ਤੇ ਬਾਕੀ ਬਾਈ ਨਾਲ ਤੁਸੀਂ ਨੰਬਰ 'ਤੇ ਗੱਲਬਾਤ ਵੀ ਕਰ ਸਕਦੇ ਹੋ। ਧੰਨਵਾਦ ਜੀ।